ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather by Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਬਾਰਾਂ, ਤੇਰਾਂ, ਚੌਦਾਂ ਅਤੇ ਪੰਦਰਾਂ ਸਤੰਬਰ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ ਲੈ ਕੇ ਹਾਜ਼ਰ ਹੋਏ ਹਾਂ। ਲਗਾਤਾਰ ਹੁਣ ਪੰਜਾਬ ਦੇ ਵਿੱਚ ਪੱਛਮੀ ਹਵਾ ਦੇ ਚੱਲਣ ਦੇ ਕਾਰਨ ਗਰਮੀ ਦਾ ਮਾਹੌਲ ਵੱਧਦਾ ਹੋਇਆ ਦਿਖਾਈ ਦੇ ਰਿਹਾ। ਬਹੁਤ ਸਾਰੇ ਇਲਾਕਿਆਂ ਦੇ ਵਿੱਚ ਕੜਾਕੇ ਦੀ ਧੁੱਪ, ਤਾਪਮਾਨ ਤੀਹ ਡਿਗਰੀ ਪਲੱਸ ਅਤੇ ਖੁਸ਼ਕ ਮਾਹੌਲ ਬਣਿਆ ਹੋਇਆ, ਜਿਸ ਦਾ ਹੁਣ ਅਸਰ ਪੰਜਾਬ ਦੇ ਉੱਪਰ ਲਗਾਤਾਰ ਦੇਖਣ ਨੂੰ ਮਿਲੇਗਾ। ਮੌਨਸੂਨੀ ਹਵਾਵਾਂ ਹੁਣ ਕਿਤੇ ਨਾ ਕਿਤੇ ਕਮਜ਼ੋਰ ਪੈਂਦੀਆਂ ਦਿਖਾਈ ਦੇ ਰਹੀਆਂ ਨੇ, ਜਿਹਦੇ ਸਿੱਟੇ ਵਜੋਂ ਦੇਖ ਸਕਦੇ ਹੋ ਤਾਜ਼ਾ ਸੈਟਲਾਈਟ ਇਮੇਜ ਦੇ ਵਿੱਚ ਪੰਜਾਬ ਦਾ ਮੌਸਮ ਅੱਜ ਸਾਫ਼ ਦਿਖਾਈ ਦੇ ਰਿਹਾ ਹੈ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਏਰੀਏ ਤੋਂ ਬਿਲੋਂਗ ਕਰਦੇ ਹੋ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਹੈ ਜਿਹੜੀ ਉਹ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਤੇ ਹੁਣ ਦੇਖਦੇ ਆਪਾਂ ਮੌਸਮ ਦੇ ਕੀ ਹਾਲਾਤ ਨੇ ਦਿਨਾਂ ਦੇ ਹਿਸਾਬ ਨਾਲ। ਤਾਜ਼ਾ ਜੋ ਹਾਲਾਤ ਨੇ ਉਹਨਾਂ ਦੇ ਮੁਤਾਬਕ ਬਾਰਾਂ ਤਰੀਕ ਨੂੰ ਇਹ ਇਲਾਕੇ ਨੇ, ਖਾਸ ਤੌਰ ਤੇ ਪਠਾਨਕੋਟ ਵਿੱਚ ਥੋੜ੍ਹੀ ਜਿਹੀ ਤੇਜ਼ ਵਰਖਾ ਜਾਂ ਬੂੰਦਾਬਾਂਦੀ ਦੇ ਹਾਲਾਤ ਦੇਖਣ ਨੂੰ ਮਿਲ ਸਕਦੇ ਨੇ। ਭਾਰੀ ਮੀਂਹ ਦੀ ਉਮੀਦ ਤਾਂ ਨਹੀਂ ਹੈ, ਪਰ ਹਾਂ ਕਿਤੇ ਨਾ ਕਿਤੇ ਚਾਲੀ ਤੋਂ ਪੰਜਾਹ ਪਰਸੈਂਟ ਦੀ ਉਮੀਦ ਹੈ ਕਿ ਹਲਕੀ ਦਰਮਿਆਨੀ ਤੇਜ਼ ਬੂੰਦਾਬਾਂਦੀ ਆ ਸਕਦੀ ਹੈ। ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ ਅਤੇ ਪਟਿਆਲਾ ਇਹਨਾਂ ਇਲਾਕਿਆਂ ਵਿੱਚ ਵੀ ਬਾਅਦ ਦੁਪਹਿਰ ਥੋੜ੍ਹੀ ਬਹੁਤੀ ਕਿਣਮਣ ਕਣੀ ਦੇ ਹਾਲਾਤ ਬਣ ਸਕਦੇ ਨੇ, ਕਿਉਂਕਿ ਬੱਦਲਵਾਈ ਇਸ ਤਰੀਕੇ ਨਾਲ ਇਹਨਾਂ ਇਲਾਕਿਆਂ ਵਿੱਚ ਬਣਦੀ ਹੋਈ ਦਿਖਾਈ ਦੇਵੇਗੀ, ਕਿਉਂਕਿ ਹਿਮਾਚਲ ਦੇ ਨਾਲ ਵਾਲੇ ਇਲਾਕੇ ਨੇ, ਇਹਨਾਂ ਵਿੱਚ ਲਗਾਤਾਰ ਬੱਦਲਵਾਈ ਦੇ ਹਾਲਾਤ ਰਹਿਣਗੇ। ਅਜਿਹਾ ਨਹੀਂ ਹੈ ਕਿ ਕੋਈ ਤਕੜਾ ਮੀਂਹ ਹੋਵੇਗਾ ਜਾਂ ਬਹੁਤ ਜਿਸ ਤਰੀਕੇ ਨਾਲ ਮੌਨਸੂਨ ਦੇ ਆਪਾਂ ਨੂੰ ਜੁਲਾਈ ਅਗਸਤ ਵਿੱਚ ਮੀਂਹ ਦੇਖਣ ਨੂੰ ਮਿਲੇ, ਅਜਿਹੇ ਅਜਿਹੇ ਮੀਂਹ ਨਹੀਂ ਹੋਣਗੇ। ਬਹੁਤ ਹੀ ਕੰਟਰੋਲ ਵਾਲੇ ਬੂੰਦਾਬਾਂਦੀ ਜਾਂ ਪੰਜ ਦਸ ਮਿੰਟ ਦਾ ਸਪੈਲ ਦੇਖਣ ਨੂੰ ਮਿਲ ਸਕਦਾ। ਤਗੜੇ ਮੀਂਹ ਦੀ ਉਮੀਦ ਫਿਲਹਾਲ ਨਹੀਂ ਕੀਤੀ ਜਾ ਰਹੀ। ਬਾਕੀ ਪੰਜਾਬ ਦੀ ਗੱਲ ਕੀਤੀ ਜਾਵੇ, ਦੇਖ ਸਕਦੇ ਹੋ ਕਿ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਲੁਧਿਆਣਾ, ਸੰਗਰੂਰ, ਬਰਨਾਲਾ, ਮਾਨਸਾ, ਬਠਿੰਡਾ, ਮੋਗਾ, ਫਰੀਦਕੋਟ, ਫਿਰੋਜ਼ਪੁਰ, ਮੁਕਤਸਰ ਅਤੇ ਫਾਜ਼ਿਲਕਾ ਦੇ ਵਿੱਚ ਮੌਸਮ ਡਰਾਈ ਹੀ ਬਣਿਆ ਰਹੇਗਾ। ਤਾਪਮਾਨ ਤੀਹ ਤੋਂ ਬੱਤੀ ਡਿਗਰੀ ਤੱਕ ਜਾ ਸਕਦੇ ਨੇ। ਸੇਮ ਹਾਲਾਤ ਤੇਰਾਂ ਅਤੇ ਚੌਦਾਂ ਤਰੀਕ ਨੂੰ ਨੇ, ਤੁਹਾਡੀ ਸਕਰੀਨ ਦੇ ਉੱਪਰ ਹੈ ਜੀ। ਤੇਰਾਂ ਤਰੀਕ ਅਤੇ ਚੌਦਾਂ ਤਰੀਕ, ਯਾਨੀ ਕਿ ਤੇਰਾਂ ਅਤੇ ਚੌਦਾਂ ਸਤੰਬਰ ਸੇਮ ਹਾਲਾਤ ਬਣੇ ਰਹਿਣਗੇ। ਕਿਹੜੇ ਕਿਹੜੇ ਜ਼ਿਲ੍ਹੇ ਵਿੱਚ ਮੀਂਹ ਦੀ ਉਮੀਦ ਹੈ? ਉਹ ਜੀ ਪਠਾਨਕੋਟ, ਜਿਹਦੇ ਵਿੱਚ ਜ਼ਿਆਦਾ ਉਮੀਦ ਹੈ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ ਅਤੇ ਪਟਿਆਲਾ। ਇਹ ਦੋਨੋਂ ਦਿਨ ਤੁਹਾਨੂੰ ਦੇਖਣ ਨੂੰ ਮਿਲੇਗਾ ਕਿ ਇਹਨਾਂ ਇਲਾਕਿਆਂ ਵਿੱਚ ਬੂੰਦਾਬਾਂਦੀ ਸਵੇਰ ਸਮੇਂ ਹੋ ਸਕਦੀ ਹੈ ਜਾਂ ਦੁਪਹਿਰ ਸਮੇਂ ਹੋ ਸਕਦੀ ਹੈ। ਕਿਸੇ ਵੀ ਟਾਈਮ ਹਾਲਾਤ ਵਿਗੜ ਸਕਦੇ ਨੇ, ਬੱਦਲਵਾਈ, ਗਰਜ ਚਮਕ ਹੋ ਸਕਦੀ ਹੈ, ਕਿਉਂਕਿ ਇਹਨਾਂ ਜ਼ਿਲ੍ਹਿਆਂ ਦੇ ਉੱਪਰ ਹਿਮਾਚਲ ਦੇ ਮੌਸਮ ਦਾ ਬਹੁਤ ਵੱਡਾ ਅਸਰ ਦੇਖਣ ਨੂੰ ਮਿਲਦਾ ਹੈ। ਅਗਰ ਹਿਮਾਚਲ ਦੇ ਵਿੱਚ ਕੋਈ ਹਲਚਲ ਹੁੰਦੀ ਹੈ ਤਾਂ ਇਹਨਾਂ ਇਲਾਕਿਆਂ 'ਚ ਵੀ ਉਹ ਹਲਚਲ ਦਾ ਅਸਰ ਸਾਨੂੰ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਬਾਕੀ ਪੰਜਾਬ ਦੀ ਅਗਰ ਗੱਲ ਕਰੀਏ ਤਾਂ ਸੇਮ ਇਲਾਕੇ, ਅਗਰ ਮਾਝੇ ਦੀ ਗੱਲ ਕਰੀਏ, ਮਾਲਵੇ ਦੀ ਗੱਲ ਕਰੀਏ ਜਾਂ ਪੁਆਧ ਤੋਂ ਸੈਂਟਰਲ ਪੰਜਾਬ ਦੀ ਗੱਲ ਕਰੀਏ, ਇਹਨਾਂ ਵਿੱਚ ਮੌਸਮ ਡਰਾਈ ਰਹੇਗਾ, ਕੋਈ ਵੱਡੀ ਹਲਚਲ ਨਹੀਂ ਹੈ। ਤਾਪਮਾਨ ਤੁਹਾਨੂੰ ਦੱਸ ਚੁੱਕੇ ਕਿ ਤੀਹ ਤੋਂ ਡਿਗਰੀ ਤੋਂ ਉੱਪਰ ਰਹਿਣਗੇ, ਜੋ ਕਿ ਨੋਰਮਲ ਦੇ ਵਾਂਗੂ ਬਿਹੇਵ ਕਰਨਗੇ। ਗਰਮੀ ਦਾ ਮਾਹੌਲ ਰਹੇਗਾ, ਤਿੱਖੀ ਧੁੱਪ ਹੋਵੇਗੀ।
ਪੱਛਮੀ ਹਵਾ ਚੱਲਣ ਦੇ ਕਾਰਨ ਹਵਾ ਦੇ ਵਿੱਚ ਨਮੀ ਦੀ ਮਾਤਰਾ ਨਾ ਮਾਤਰ ਦੇ ਬਰਾਬਰ ਹੋਵੇਗੀ। ਖੁਸ਼ਕ ਮਾਹੌਲ ਅਤੇ ਤੇਜ਼ ਧੁੱਪ ਜਿਹੜੀ ਕਿ ਚੁੱਭਦੀ ਹੋਈ ਸਾਨੂੰ ਦਿਖਾਈ ਦੇ ਸਕਦੀ ਹੈ। ਇਸ ਤੋਂ ਇਲਾਵਾ ਅਗਰ ਗੱਲ ਕਰੀਏ ਆਉਂਦੇ ਦਿਨਾਂ ਦੀ, ਆਖਰੀ ਦਿਨ ਜਿਹੜਾ ਬਚਿਆ ਆਪਣਾ, ਉਹਦੇ ਵਿੱਚ ਪੰਦਰਾਂ ਸਤੰਬਰ ਨੂੰ ਵੀ ਸੇਮ ਹਾਲਾਤ ਨੇ। ਇਸ ਇਲਾਕੇ ਦੇ ਵਿੱਚ ਲਗਾਤਾਰ ਬੱਦਲਵਾਈ ਦਾ ਅਸਰ ਦੇਖਣ ਨੂੰ ਮਿਲ ਸਕਦਾ, ਜੋ ਕਿ ਇੱਕ ਨੋਰਮਲ ਬਣ ਚੁੱਕਿਆ ਕਿ ਇਹਨਾਂ ਇਲਾਕੇ ਵਿੱਚ ਹੀ ਬੱਦਲਵਾਈ ਦੇ ਹਾਲਾਤ ਰਹਿਣਗੇ। ਬਾਕੀ ਪੰਜਾਬ ਦਾ ਮੌਸਮ ਡਰਾਈ ਹੈ, ਕੋਈ ਮੀਂਹ ਦੀ ਉਮੀਦ ਦਿਖਾਈ ਨਹੀਂ ਦੇ ਰਹੀ। ਬਾਕੀ ਪੰਦਰਾਂ ਤਰੀਕ ਤੋਂ ਬਾਅਦ ਥੋੜ੍ਹੇ ਬਹੁਤੇ ਸਿਸਟਮ ਬਦਲ ਸਕਦੇ ਨੇ। ਬਾਕੀ ਅਫਵਾਹਾਂ ਤੋਂ ਬਚੋ। ਕਾਫੀ ਲੋਕ ਅਫਵਾਹਾਂ ਉਡਾ ਰਹੇ ਨੇ ਕਿ ਹਾਲਾਤ ਜਿਹੜੇ ਨੇ ਉਹ ਖਰਾਬ ਹੋ ਰਹੇ ਨੇ, ਦੁਬਾਰਾ ਤੋਂ ਮੀਂਹ ਭਾਰੀ ਹੋਣਗੇ, ਫਲੱਡ ਗੇਟ ਖੋਲ੍ਹੇ ਜਾਣਗੇ ਜਾਂ ਫਿਰ ਹੜ੍ਹ ਦੇ ਹਾਲਾਤ ਬਣ ਸਕਦੇ ਨੇ। ਕਿਉਂਕਿ ਜਿਹਨਾਂ ਨੇ ਹੜ੍ਹ ਦਾ ਸੰਤਾਪ ਹੰਢਾਇਆ, ਉਹਨਾਂ ਨੂੰ ਪੁੱਛ ਕੇ ਦੇਖੋ। ਨਹੀਂ ਤਾਂ ਜ਼ਿਆਦਾ ਅਫਵਾਹਾਂ ਨਾ ਉਡਾਓ। ਤੁਸੀਂ ਆਪਣੇ ਚੈਨਲ ਚਲਾਉਣੇ ਨੇ, ਉਹ ਸਾਨੂੰ ਪਤਾ ਕਿ ਵਿਊਜ਼ ਘੱਟ ਜਾਂਦੇ ਨੇ ਅਕਸਰ ਹੀ, ਪਰ ਵਿਊਜ਼ ਦੇ ਚੱਕਰ ਦੇ ਵਿੱਚ ਕਿਸੇ ਨੂੰ ਫੇਕ ਇਨਫੋਰਮੇਸ਼ਨ ਨਾ ਦਿਓ। ਬਾਕੀ ਅੱਜ ਕੱਲ੍ਹ ਕਾਫੀ ਲੋਕ ਐਡਵਾਂਸ ਹੋ ਚੁੱਕੇ ਨੇ, ਉਹਨਾਂ ਨੂੰ ਪਤਾ ਹੈ ਵੀ ਕਿਹੜਾ ਚੈਨਲ ਸਹੀ ਜਾਣਕਾਰੀ ਦਿੰਦਾ, ਕਿਹੜਾ ਚੈਨਲ ਗਲਤ ਜਾਣਕਾਰੀ ਦਿੰਦਾ। ਇਸ ਕਰਕੇ ਤੁਹਾਨੂੰ ਵੀ ਬੇਨਤੀ ਹੈ ਜੀ ਕਿ ਹੋ ਸਕੇ ਤਾਂ ਉਸ ਵੀਡੀਓ ਨੂੰ ਵੱਧ ਤੋਂ ਵੱਧ ਪ੍ਰਮੋਟ ਕੀਤਾ ਜਾਓ ਜਾਵੇ ਜਿਹੜੇ ਚੈਨਲ ਦੇ ਉੱਪਰ ਤੁਹਾਨੂੰ ਸਹੀ ਇਨਫੋਰਮੇਸ਼ਨ ਮਿਲਦੀ ਹੈ। ਬਾਕੀ ਮਿਲਦੇ ਅਗਲੀ ਜਾਣਕਾਰੀ ਲੈ ਕੇ ਅਲੱਗ ਤੋਂ। ਕੋਈ ਨਵੀਂ ਇਨਫੋਰਮੇਸ਼ਨ ਦੀ ਲੋੜ ਹੋਈ ਤਾਂ ਤੁਹਾਨੂੰ ਪੋਸਟ ਰਾਹੀਂ ਜਾਂ ਵੀਡੀਓ ਰਾਹੀਂ ਸਾਂਝੀ ਕਰ ਦੇਵਾਂਗੇ ਤੇ ਅਗਲੀ ਜਾਣਕਾਰੀ ਲੈ ਕੇ ਜਲਦ ਮਿਲਦੇ ਆ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।